ਅੱਜ ਪਿੱਛੇ ਆ ਜਾਓ। ਸਰ।
ਕਿਹਦੀ ਕਰਤੀ ਹੈ? ਕਿਹਦੀ ਕਰਤੀ? ਕੌਣ?
ਸੱਤ ਵਜੇ ਮੈਂ ਕਿਹਾ ਪ੍ਰੈਸ ਕਾਨਫਰੰਸ ਵੀ ਹੈ।
ਕੁੜੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਕੁੜੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਕੁੜੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚੁਰਾਨਵੇਂ ਇੱਕ ਤਿਹੱਤਰ ਪਚਵੰਜਾ ਸੱਤ ਛਿਆਹਠ, ਪਚਵੰਜਾ ਸੱਤ ਛਿਆਹਠ।
ਆਇਆ ਹੈਗਾ ਉਹ ਮੇਰੇ ਮਾਮੇ ਦਾ ਮੁੰਡਾ।
ਨਾ ਨਾ।
ਮੁਰਦਾਬਾਦ, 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 ਮੁਰਦਾਬਾਦ।
ਅੱਜ ਕਿੱਥੇ ਹੋ?
ਮਾਰਾਈ ਪੋਚਾ ਪੁਲਿਸ ਨੂੰ ਆਇਆ ਨਾ, ਕੀ ਹੋਇਆ?
ਸਾਹਿਬ ਜੀ, ਮੇਰੀ ਗੱਲ ਸੁਣੋ। ਦੋ ਮਹੀਨੇ ਲਵਾਉਣਾ, ਦੋ ਮਹੀਨੇ ਪਹਿਲਾਂ ਦੋ ਮਹੀਨੇ ਪਹਿਲਾਂ ਵੋਟ ਨਹੀਂ ਆਣੀ।
ਗਰੀਬ ਦੀ ਕੋਈ ਸੁਣਾਈ ਨਹੀਂ ਕਰਦਾ, ਉਹ ਗਰੀਬ ਦੀ ਕੋਈ ਸੁਣਾਈ ਕਰਦਾ।
ਦੀਪੂ
ਵਾਈਟ ਕਰੀਏ।
ਹਾਂ।
ਆ ਮੇਰੀ ਧੀਏ, ਤੂੰ ਏਦੀ ਚੱਲ ਗਈ, ਹੱਥ ਬਚਾ ਲੈ।
ਭਾਜੀ ਕਿੱਦਾਂ? ਠੀਕ ਹੈ, ਠੀਕ ਹੈ। ਕਿੱਦਾਂ ਮੋਟਰਸਾਈਕਲ ਖੜਾ ਹੋਇਆ?
ਘਰੋਂ ਕੁੜੀ ਮਾਰ ਕੇ ਐਕਸੀਡੈਂਟ ਦਾ ਬਹਾਨਾ ਬਣਾ ਦਿੱਤਾ।
ਭਾਜੀ ਹਾਂ, ਸੱਚ ਦੀ ਬਾਈਟ ਕਰੀਏ, ਛੱਡੋ ਤੁਸੀਂ। ਗੱਲਬਾਤ ਹੋਈ ਸੀਗੀ ਗੁੜੀਆ ਦੇ ਨਾਲ?
ਮੇਰੀ ਕੁੜੀਆਂ ਦੀ ਗੱਲ ਹੋਈ, ਮੰਮੀ ਮੈਨੂੰ ਮਾਰਿਆ ਕਰਦਾ ਆਸ਼ੂ। ਮੈਂ ਕਿਹਾ ਪੁੱਤ ਕੋਈ ਨਹੀਂ, ਅੱਗੇ ਵੀ ਹੋ ਹੀ ਜਾਂਦੀ, ਕੁਛ ਨਹੀਂ। ਫੇਰ ਮੇਰੀ ਧੀ ਕਹਿੰਦੀ ਮੰਮੀ ਮੇਰਾ ਗਲ ਕੁੱਟਦਾ, ਮੈਨੂੰ ਕੁਛ ਗਲਾਚੀ ਚ ਘੋਲ ਕੇ ਪਲਾਇਆ ਕਰਦਾ। ਮੈਂ ਕਿਹਾ ਧੀਏ ਏਦਾਂ ਨਹੀਂ ਕੋਈ ਵੀ ਮਾਰਦਾ। ਉਹ ਮੈਨੂੰ ਕਿਆ ਪਤਾ ਮੇਰੀ ਧੀ ਨੂੰ ਰਾਤੀ ਉਹਨੇ ਮਾਰ ਕੁੱਟਿਆ, ਬਹੁਤ ਕੁੱਟੀ ਉਹਨੀ ਸਹੁਰੇ ਨੇ, ਜਵਾਈ ਨੇ, ਸੱਸ ਨੇ।
ਕੁੱਟੀ ਕਿਉਂ ਆਂਟੀ ਜੀ? ਅੱਗੇ ਵੀ ਕਦੇ ਇਦਾਂ ਦੇ ਮਾਮਲੇ ਹੁੰਦੇ
ਅੱਗੇ ਅੱਗੇ ਵੀ ਕਰਦੇ ਤੇ ਮੇਰੀ ਧੀ ਨੇ ਇਦਾਂ ਦਾ ਬਲੇਵ, ਅੱਗੇ ਵੀ ਮੇਰੀ ਧੀ ਨੂੰ ਮਾਰ ਦਿੰਦੇ ਤੇ।
ਨਹੀਂ, ਕਾਰਨ ਕਿਉਂ- ਕਿਉਂ ਮਾਰ-
ਕਾਰਨ ਤਾਂ ਕਹਿੰਦੇ ਅਸੀਂ ਹੈ ਨਹੀਂ ਰੱਖਣੀ। ਕਦੀ ਮੇਰੀ ਧੀ ਨੂੰ ਕਹਿੰਦੇ ਪੰਜ ਹਜ਼ਾਰ ਲੱਖ ਰੁਪਈਆ ਲਿਆ ਆਪਣੇ ਮਾਪਿਆਂ ਤੇ ਦਹੇਜ ਤੇ, ਕਦੀ ਮੇਰੀ ਧੀ ਤੇ ਲੱਖ ਰੁਪਈਆ ਮੰਗਦੇ ਤੇ ਮੈਂ ਗਰੀਬਣੀ ਐ, ਮੈਂ ਕਿੱਥੋਂ ਦੇਣਾ ਤਾਂ ਮੇਰੀ ਧੀ ਮਾਰ ਦਿੱਤੀ ਉਨੀ। ਫਿਰ ਦੋ ਵਾਰੀ ਕੰਪਲੇਂਟ ਹੋਈ ਜੀ, ਇੱਕ ਵਾਰੀ ਰੋਪੜ ਹੋਈ, ਇੱਕ ਵਾਰੀ ਸਾਡੇ ਨੰਗਲ ਥਾਣੇ 'ਚ ਹੋਈ।
ਕੰਪਲੇਂਟ ਹੋਈ ਸੀ ਕਦੀ ਕੋਈ?
ਮੈਂ ਉੱਤੇ ਸਮਝੌਤਾ ਕਰਕੇ ਤੋਰੀ ਤੀ, ਪਰਚਾ ਲਿਖਾ ਕੇ ਤੋਰੀ ਤੀ। ਉਹ ਮੇਰੀ ਧੀ ਜੇ ਆਪ ਮਰਦੀ ਤਾਂ ਵੀ ਆਸ਼ੂ ਤੂੰ ਫਸਦਾ ਏ।
ਨਾਮ ਕੀ ਸੀਗਾ ਗੁੜੀਆ ਦਾ ਜੀ?
ਮੇਰੀ ਧੀ ਪ੍ਰਿਆ।
ਉਮਰ ਕਿੰਨੀ ਸੀ ਗੁੜੀਆ ਦੀ?
ਪੱਚੀ ਸਾਲ ਦੀ।
ਕਿਹੜੇ ਸੰਨ ਚ ਵਿਆਹ ਕੀਤਾ ਸੀ ਇੱਥੇ?
ਇਹ ਦੋ ਹਜ਼ਾਰ ਇੱਕੀ ਚ ਕੀਤਾ ਦਾ।
ਕਿਹੜੇ ਪਿੰਡ ਕੀਤਾ ਸੀਗਾ ਜੀ?
ਨੰਗਲ, ਨੰਗਲ ਡੈਮ।
ਨਹੀਂ, ਕੁੜੀ ਕਿਹੜੀ ਜਗ੍ਹਾ ਵਿਆਹੀ ਸੀਗੀ ਜੀ?
ਹੁਸ਼ਿਆਰਪੁਰ ਬਿਲਾ ਮੈਨੂੰ ਨਹੀਂ।
ਨੂੜ ਛੋਟਾ ਬਜਵਾੜਾ,
ਹਾਏ,
ਛੋਟਾ ਬਜਵਾੜਾ।
ਛੋਟਾ ਬਜਵਾੜਾ।
ਤੇ ਆਂਟੀ ਜੀ, ਰਾਤੀ ਦੱਸਦੇ ਕਿ ਜਦੋਂ ਪਹਿਲਾਂ ਦਵਾਈਆਂ ਪਿਲਾਈਆਂ, ਫਿਰ ਤੁਹਾਨੂੰ ਬਾਰਾਂ ਇੱਕ ਵਜੇ ਦੇ ਕਰੀਬ ਫੋਨ ਆਉਂਦਾ ਕਿ ਗੁੜੀਆ ਦਾ ਐਕਸੀਡੈਂਟ ਨਹੀਂ
ਫੇਰ ਨਹੀਂ ਆਇਆ
ਸਾਨੂੰ ਫੋਨ ਆ, ਮੈਂ ਉਹਦੀ ਛੋਟੀ ਭੈਣ ਆ, ਮੈਨੂੰ ਫੋਨ,
ਕਿ ਗੁੜੀਆ ਦਾ। ਹਾਂ ਹਾਂਜੀ,
ਨਾ।
ਮੈਂ ਉਹਦੀ ਛੋਟੀ ਭੈਣ, ਮੈਨੂੰ ਫੋਨ ਇਹ ਆ ਰਿਹਾ ਸੀ ਕਿ ਮੇਰੇ ਨਾਲ ਬਹੁਤ ਮਾਰ ਕੁੱਟ ਹੋ ਰਹੀ ਆ, ਮੈਨੂੰ ਬਚਾ ਲਾ ਆ ਕੇ। ਫੋਨ ਰਿਕਾਰਡਿੰਗ ਤੇ ਸੀ, ਸਾਰੀ ਰਿਕਾਰਡਿੰਗ ਮੇਰੇ ਕੋਲ ਪਈ ਵੀ, ਉਹਦੇ ਸਹੁਰੇ ਦੀ ਵੀ ਰਿਕਾਰਡਿੰਗ ਪਈ ਵੀ, ਸਾਰੀਆਂ ਰਿਕਾਰਡਿੰਗਾਂ ਮੇਰੇ ਕੋਲ ਹੈ। ਮਾਰਦੇ ਕੁੱਟਦੇ ਨਾਲ ਫੋਨ ਉਹਦਾ ਗਿਰ ਗਿਆ। ਪੁਲਿਸ ਵਾਲੇ ਨੇ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ, ਸੌ ਤੇ ਕੰਪਲੇਂਟ ਕੀਤੀ, ਕਿਸੇ ਨੇ ਫੋਨ ਨਹੀਂ ਚੱਕਿਆ।
ਇੱਕ ਐਕਸੀਡੈਂਟ ਵਾਲਾ ਕਿੱਦਾਂ ਉਹ ਕਹਿੰਦੇ ਐਕਸੀਡੈਂਟ ਹੋ ਗਿਆ ਸੀ ਕੁੜੀ ਦਾ?
ਸੌ ਤੇ ਐਕਸੀਡੈਂਟ ਬਾਅਦ ਦੀ ਗੱਲ ਹੈ, ਐਕਸੀਡੈਂਟ ਬਾਅਦ ਦੀ ਗੱਲ ਹੈ ਇਹ। ਸੌ ਨੰਬਰ ਤੇ ਕੰਪਲੇਂਟ ਕੀਤੀ, ਝੂਠਾ ਡਰਾਮਾ ਸਾਰਾ।
ਤੁਹਾਨੂੰ ਕੀ ਲੱਗਦਾ ਉਹ ਝੂਠਾ?
ਸੌ ਨੰਬਰ ਤੇ ਕੰਪਲੇਂਟ ਕੀਤੀ, ਜਦੋਂ ਮਾਰ ਕੁੱਟ ਹੋ ਰਹੀ ਸੀ, ਪੁਲਿਸ ਵਾਲੇ ਨੇ ਇਹ ਜਵਾਬ ਦਿੱਤਾ, ਅਸੀਂ ਅਸੀਂ ਐਕਸੀਡੈਂਟ ਦੇ ਕੇਸ 'ਚ ਕਿਤੇ ਬਾਹਰ ਆਏ ਹੋਏ, ਕਹਿੰਦੇ ਸਾਡੀ ਸੁਣਵਾਈ ਕਰੋ। ਮੇਰੀ ਭੈਣ ਨੇ ਬਹੁਤ ਫੋਨ ਕੀਤੇ, ਕੋਈ ਪੁਲਿਸ ਵਾਲੇ ਨੇ ਫੋਨ ਨਹੀਂ ਚੱਕੇ।
ਮਤਲਬ ਕਿ ਤੁਹਾਡਾ ਦੋਸ਼ ਇਹ ਹੈ ਮੈਡਮ ਕਿ ਸਹੁਰਾ ਪਰਿਵਾਰ ਨੇ ਮਾਰੀ ਹੈ ਤੇ ਬਾਅਦ ਵਿੱਚ ਐਕਸੀਡੈਂਟ ਦਾ ਰੂਪ ਦਿੱਤਾ।
ਮਾਰੀ ਬਾਅਦ ਵਿੱਚ, ਹਾਂ, ਐਕਸੀਡੈਂਟ ਦਾ ਰੂਪ ਦਿੱਤਾ।
ਉਹਨਾਂ ਦੀ ਪਹਿਲਾਂ ਹੀ ਚਾਲ ਸੀਗੀ, ਉਹਨਾਂ ਦੀ ਪਹਿਲਾਂ ਹੀ ਚਾਲ ਸੀਗੀ।
ਹਾਂ।
ਓਕੇ।
ਇਹ ਸਾਡੀ ਅਨੰਦਪੁਰ ਸਾਹਿਬ ਨੰਗਲ ਸਾਹਿਬ ਤੋਂ ਆ ਜੀ।
ਅੱਛਾ, ਤੁਸੀਂ ਹੁਣ ਆਏ ਸ਼੍ਰੀ ਅਨੰਦਪੁਰ ਸਾਹਿਬ ਨੰਗਲ ਤੋਂ ਆਏ, ਤੇ ਕੀ ਕਿੱਥੇ ਕਿਹੜੇ ਪਿੰਡ ਵਿਆਹੀ ਹੋਈ ਸੀ ਕੁੜੀ?
ਹਾਂਜੀ ਹਾਂ, ਨੰਗਲ ਡੈਮ ਤੋਂ ਆਏ ਜੀ। ਕੁੜੀ ਵਿਆਹੀ ਉਹਦੇ ਛੋਟੇ ਬਜਵਾੜੇ ਵਿਆਹੀ ਹੋਈ ਸੀਗੀ ਜੀ। ਰਾਤ ਕੁੜੀ ਦਾ ਸੱਤ ਵਜੇ ਫੋਨ ਆਇਆ ਸੀ ਉਹਦੇ ਫਾਦਰ ਨੂੰ ਕਿ ਮੇਰੇ ਨਾਲ ਕੁੱਟਮਾਰ ਕਰਦੇ ਪਏ ਆ। ਜਦੋਂ ਕੁੱਟਮਾਰ ਕਰਦੇ ਪਏ ਸੀਗੇ ਤਾਂ ਉਸਨੇ ਉਹਦੀ ਰਿਕਾਰਡਿੰਗ ਵੀ ਭੇਜਤੀ ਫਾਦਰ ਨੂੰ ਵੀ ਆ ਦੇਖੋ ਹੈ। ਥੋੜ੍ਹੀ ਦੇਰ ਬਾਅਦ ਲੜਕੀ ਦਾ ਫੇਰ ਫੋਨ ਆਉਂਦਾ ਕਿ ਮੈਨੂੰ ਜ਼ਬਰਦਸਤੀ ਕੁਛ ਨਾ ਕੁਛ ਇਹ ਪਿਲਾ ਰਹੇ ਹੈ। ਉਸ ਤੋਂ ਬਾਅਦ ਲੜਕੀ ਦਾ ਫੋਨ ਬੰਦ ਕ- ਹੋ ਜਾਂਦਾ ਹੈ। ਫਿਰ ਉਹਦੇ ਥੋੜ੍ਹੀ ਦੇਰ ਬਾਅਦ ਲੜਕੇ ਲੜਕੀ ਦੇ ਹਸਬੈਂਡ ਦਾ ਫੋਨ ਆਉਂਦਾ ਲੜਕੀ ਦੇ ਫਾਦਰ ਨੂੰ ਵੀ ਲੜਕੀ ਨੇ ਫਨਾਈਲ ਪੀ ਲਈ ਹੈ। ਜਦੋਂ ਫਨਾਈਲ ਪੀ ਲਈ ਹੈ, ਫਿਰ ਉਹਨਾਂ ਨੇ ਮਤਲਬ ਕਿ ਆਪਣੀ ਜਿਸ ਤਰ੍ਹਾਂ ਸਾਰੇ ਪਰਿਵਾਰ ਪੇਰੈਂਟਸ ਜੋ ਹੋਈ ਜਾਂਦੇ ਆ ਹੋ ਗਿਆ। ਕੁਛ ਅੱਧੇ ਪੌਣੇ ਘੰਟੇ ਬਾਅਦ ਰਾਤ ਨੂੰ ਬਾਰਾਂ ਵਜੇ ਦੇ ਕਰੀਬ ਪੁਲਿਸ ਸਟੇਸ਼ਨ ਦਾ ਫੋਨ ਆਉਂਦਾ ਵੀ ਤੁਹਾਡੀ ਲੜਕੀ ਦਾ ਐਕਸੀਡੈਂਟ ਹੋ ਗਿਆ। ਫਿਰ ਲੜਕੀ ਦੀ ਸਿਸਟਰ ਚੰਡੀਗੜ੍ਹ ਤੋਂ ਉੱਥੇ ਪਹੁੰਚਦੀ ਹੈ। ਜਦੋਂ ਪਹੁੰਚਦੀ ਹੈ, ਦੇਖਦੀ ਹੈ ਤੇ ਉਹਦੀ ਤਾਂ ਮੌਤ ਹੋ ਚੁੱਕੀ ਹੈ। ਮਤਲਬ ਕਿ ਸਾਡੀ ਮੰਗ ਇਹ ਹੈ ਕਿ ਜਦੋਂ ਉਹਦੇ ਤੇ ਅਤਿਆਚਾਰ ਹੋ ਰਿਹਾ ਸੀ, ਇੱਕ ਸੌ ਬਾਰਾਂ ਤੇ ਉਹਨੇ ਕੰਪਲੇਂਟ ਕੀਤੀ ਹੈ, ਉਸ ਵਕਤ ਪ੍ਰਸ਼ਾਸਨ ਨੇ ਕੋਈ ਐਕਸ਼ਨ ਕਿਉਂ ਨਹੀਂ ਲਿਆ?
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਦੋ ਸਾਲ ਹੋ ਗਏ ਸੀ ਵਿਆਹ ਨੂੰ, ਡੇਢ ਸਾਲ ਦੀ ਕੁੜੀ ਹੈ, ਡੇਢ ਸਾਲ ਦੀ ਬੱਚੀ ਸੀ।
ਤੇ ਬੱਚਾ ਵੀ ਹੈ ਤੇ ਕਾਰਨ ਕੀ ਆ, ਕਿਉਂ ਸਹੁਰਾ ਪਰਿਵਾਰ ਵੱਲੋਂ ਇਦਾਂ?
ਦੇਖੋ, ਪਹਿਲਾਂ ਵੀ ਉਸ ਲੜਕੀ ਦੇ ਉੱਪਰ ਅ, ਸਹੁਰਾ ਪਰਿਵਾਰ ਵੱਲੋਂ ਅਤਿਆਚਾਰ ਕੀਤੇ ਜਾ ਰਹੇ ਸੀਗੇ ਜੀ।
ਕਿ ਵਜ੍ਹਾ ਕੀ ਸੀ? ਕੋਈ ਕਾਰਨ ਤਾਂ ਹੋਵੇਗਾ ਜੀ, ਕੋਈ ਦਾਜ ਦਹੇਜ, ਕੋਈ ਗੱਲ
ਕੋਈ ਡਿਮਾਂਡ ਕਰਦੇ ਸੀਗੇ ਦਾਨ ਦਹੇਜ ਦਾ ਸੀਗਾ,
ਮਤਲਬ ਕਿ ਉਹ ਕ- ਲੜਕਾ ਵਿਹਲਾ ਕੁਛ ਕਰਦਾ ਨਹੀਂ ਹੈ ਜੀ, ਨਸ਼ੇ ਕਰਦਾ ਹੈ, ਵਿਹਲਾ ਹੈਗਾ ਹੈ।
ਨਸ਼ੇ ਕਰਦਾ।
ਜੇ ਕੋਈ ਰੋਜ਼ਗਾਰ ਕਰੂਗਾ ਤਾਂ ਲੜਕੀ ਨੂੰ ਕੁਛ ਦਊਗਾ, ਠੀਕ ਹੈ। ਉਹ ਜਦੋਂ ਵਿਹਲਾ ਬੈਠਾ ਤਾਂ ਉਹ ਕਹਿੰਦੇ ਹੋਣੇ ਕਿ ਸ਼ੈਤਾਨ ਦਾ ਘਰ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਉਹ ਲੜਕੀ ਦੇ ਅੱਛਾ ਤਕੜਾ।
ਕਿਹੜੇ ਸੰਨ ਚ ਵਿਆਹ ਹੋਇਆ ਸੀ ਗੁੜੀਆ ਦਾ?
ਉਹਨਾਂ ਦਾ ਦੋ ਹਜ਼ਾਰ ਦੋ ਹਜ਼ਾਰ ਇੱਕੀ ਦੇ ਹੋਇਆ ਸੀ ਕੁੜੀ ਦਾ, ਪ੍ਰਿਆ।
ਕੀ ਨਾਮ ਸੀ?
ਪ੍ਰਿਆ।
ਤੇ ਠੀਕ ਹੈ, ਓਕੇ। ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦੀਪਕ ਨੰਦਾ, ਮੈਂ ਪਾਰਸ਼ਦ ਹਾਂ ਨੰਗਲ 'ਚ।
ਠੀਕ ਹੈ ਜੀ।
ਅਸੀਂ ਨੰਗਲ ਤੋਂ ਸੌ ਕਿਲੋਮੀਟਰ ਦੂਰ ਹੈ ਜਿੰਨਾ ਸਾਡਾ ਸਾਰਾ ਪਿੰਡ। ਇਹਦੇ ਕੋਈ ਲੋਕਲ ਬੰਦਾ ਨਹੀਂ ਹੈ, ਇਹ ਸਾਰੇ ਸਾਡੇ ਪਿੰਡ ਦੇ ਬੰਦੇ ਆ, ਨੰਗਲ ਦੇ ਬੰਦੇ। ਤਾਂ ਸੌ ਕਿਲੋਮੀਟਰ ਦੂਰ ਤੋਂ ਅਸੀਂ ਆਏ ਆ ਸਵੇਰ ਦੇ ਸਵੇਰੇ ਦੇ ਮੈਂ ਉਹੀ ਤੁਹਾਨੂੰ ਦੱਸ ਰਿਹਾ, ਸਵੇਰ ਦੇ ਛੇ ਵਜੇ ਦੇ ਅਸੀਂ ਬੈਠੇ ਆ ਤੇ ਸਿਵਲ ਹਸਪਤਾਲ 'ਚ।
ਜਾਮ ਜਾਮ ਲਾਉਣ ਦਾ ਕਿਆ ਕਾਰਨ ਹੈ ਜੀ ਅੱਜ?
ਕਦੀ ਸਾਨੂੰ ਕਹਿੰਦੇ ਥਾਣਾ ਸਦਰ ਜਾਓ, ਕਦੀ ਕਹਿੰਦੇ ਥਾਣਾ ਸਿਟੀ ਜਾਓ।
ਕੌਣ ਕਹਿੰਦਾ, ਕੌਣ ਕਹਿੰਦਾ?
ਇਹ ਅਗਰ ਥਾਣੇ ਸਦਰ ਜਾਂਦੇ ਆ, ਉਹ ਕਹਿੰਦੇ ਪਹਿਲਾਂ ਸਿਟੀ ਥਾਣੇ ਜਾਓ।
ਜਿਹੜਾ ਦੱਸਿਆ ਕਿ ਐਕਸੀਡੈਂਟ ਹੋਇਆ, ਉਹ ਕਿੱਥੇ ਹੋਇਆ, ਕਿੱਥੇ ਹੋਇਆ?
ਐਕਸੀਡੈਂਟ ਐਕਸੀਡੈਂਟ ਹੋਇਆ ਜਿਹੜਾ ਥਾਣੇ ਸਦਰ ਦੇ ਕੋਲ, ਉਹ ਏਰੀਆ ਪੈਂਦਾ ਥਾਣਾ ਸਿਟੀ ਦਾ। ਅਸੀਂ ਇਹਨਾਂ ਨੂੰ ਇਹ ਗੱਲ ਕਹੀ ਕਿ ਜਿਹੜਾ ਐਕਸੀਡੈਂਟ ਹੋਇਆ ਇਹ ਅਲੱਗ ਮੁੱਦਾ, ਲੇਕਿਨ ਜਿਹੜਾ ਕੁੜੀ ਨੂੰ ਜ਼ਹਿਰ ਪਿਲਾਇਆ ਗਿਆ, ਕੁੜੀ ਦਾ ਸੱਤ ਵਜੇ ਸਾਨੂੰ ਫੋਨ ਆਂਦਾ ਕਿ ਮੈਨੂੰ ਮਾਰ ਕੁੱਟ ਕਰਦੇ ਪਏ। ਉਸ ਤੋਂ ਬਾਅਦ ਤਕਰੀਬਨ ਨੌ ਦਸ ਵਜੇ ਦੇ ਕਰੀਬ ਫੋਨ ਆਂਦਾ ਮੁੰਡੇ ਦਾ ਕਿ ਕੁੜੀ ਨੇ ਕੁਝ ਖਾ ਲਿਆ। ਉਸ ਤੋਂ ਬਾਅਦ ਸਾਢੇ ਬਾਰਾਂ ਵਜੇ ਜਾਂ ਇੱਕ ਵਜੇ ਸਾਨੂੰ ਫੋਨ ਆਂਦਾ ਕਿ ਕੁੜੀ ਦਾ ਐਕਸੀਡੈਂਟ ਹੋ ਗਿਆ।
ਤਾਂ ਅਸੀਂ ਸਾਰੇ ਘਬਰਾ ਗਏ। ਅਸੀਂ ਸਵੇਰੇ ਸਾਰੇ ਇੱਥੇ ਆਏ ਕਿ ਸਾਨੂੰ ਪਤਾ ਤਾਂ ਲੱਗੇ ਕੁੜੀ ਨੂੰ ਹੋਇਆ ਕੀ ਹੈ।
ਉਮਰ ਕਿੰਨੀ ਸੀ ਕੁੜੀ ਦੀ?
ਕੁੜੀ ਦੀ ਉਮਰ ਤਕਰੀਬਨ ਪੱਚੀ ਸਾਲ, ਡੇਢ ਸਾਲ ਦੀ ਕੁੜੀ ਹੈ।
ਤੇ ਪਹਿਲਾਂ ਵੀ ਕਦੀ ਰਾਜੀਨਾਮਾ ਵਗੈਰਾ ਹੋਏ ਆ ਜਾਂ?
ਪਹਿਲਾਂ ਵੀ ਲੜਾਈਆਂ ਹੁੰਦੀਆਂ ਸੀ, ਰਾਜੀਨਾਮਾ ਮੁੰਡਾ ਆਪਣੇ ਆਪ ਲੈ ਕੇ ਗਿਆ ਕੁੜੀ ਨੂੰ। ਅਸੀਂ ਵੀ ਹਰ ਕੋਈ ਮਾਂ ਪਿਓ ਚਾਹੁੰਦਾ ਕਿ ਸਾਡੀ ਕੁੜੀ ਬਸੇ। ਇੱਕ ਗੱਲ ਹੋਰ, ਸਾਡਾ ਤੇ ਬਹਿਣ ਦਾ ਕਾਰਨ ਕੀ ਹੈ? ਸਭ ਕੁਝ ਠੀਕ ਹੋ ਰਿਹਾ ਸੀਗਾ, ਸਾਡਾ ਪੋਸਟਮਾਰਟਮ ਵੀ ਹੋ ਰਿਹਾ ਸੀਗਾ। ਉਸ ਤੋਂ ਬਾਅਦ ਸਾਨੂੰ ਉੱਥੇ ਅਸੀਂ ਪੁੱਛਿਆ ਕਿ ਜਿਹੜਾ ਸਹੁਰਾ ਪਰਿਵਾਰ ਉਹ ਕਿੱਥੇ ਹੈ? ਅਸੀਂ ਅਗਰ ਇਹਦੇ ਪਰੇਸ਼ਾਨ ਹੋ ਰਹੇ ਕਿਤੇ, ਕਹਿੰਦੇ ਜੀ ਸਾਨੂੰ ਨਹੀਂ ਪਤਾ ਕਿੱਥੇ ਹੈ। ਮੈਂ ਕਿਹਾ ਉਹਨਾਂ ਦਾ ਮੁਲਾਜ਼ਾ ਕਰਾਇਆ ਤੁਸੀਂ? ਕਹਿੰਦੇ ਕਹਿੰਦੇ ਮੁਦਈ ਦਾ ਮੁਲਾਜ਼ਾ ਥੋੜ੍ਹੀ ਹੁੰਦਾ।
ਤੇ ਮੰਗ ਕੀ- ਹੁਣ ਮੰਗ ਕੀ- ਮੰਗ
ਮੈਂ ਕਿਹਾ ਤੁਹਾਨੂੰ ਕਿੱਦਾਂ ਪਤਾ ਮੁਦਈ ਹੈ ਉਹ? ਹੁਣ ਮਾਂ ਪਿਓ ਵੀ ਸਵੇਰ ਦੇ ਪਰੇਸ਼ਾਨ, ਮਾਂ ਉਹਦੀ ਕੁੜੀ ਨੇ ਤਿੰਨ ਭੈਣਾਂ ਜੀ ਹੋਰ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਕਿ ਉਹਨਾਂ ਸਹੁਰਾ ਪਰਿਵਾਰ ਤੇ ਪਰਚਾ ਹੋਣਾ ਚਾਹੀਦਾ ਵਾ।
ਠੀਕ ਹੈ।
ਰਾਤ ਦਾ ਐਕਸੀਡੈਂਟ ਹੋਇਆ ਸਿਟੀ ਏਰੀਏ 'ਚ, ਇਹ ਕਹਿੰਦੇ ਕੁੜੀ ਕੋ ਦੇ ਕੇ ਮਾਰਿਆ।
ਹਾਂਜੀ, ਹਾਂ ਹਾਂ
ਮੈਂ ਕਿਹਾ ਪੋਸਟਮਾਰਟਮ ਕਰਾ ਕੇ ਪਤਾ ਲੱਗ ਜੂਗਾ ਕਿ ਕੋਈ ਦਿੱਤਾ ਹੋਇਆ ਕੁਛ, ਤੇ ਪੋਸਟਮਾਰਟਮ ਪਤਾ ਲੱਗ ਜੂਗਾ।
ਜੀ, ਠੀਕ ਹੈ। ਤੇ ਧਰਨਾ ਲਾਉਣ ਦੀ ਨੌਬਤ ਕਿਉਂ ਆ ਗਈ?
ਪੋਸਟਮਾਰਟਮ ਕਰਾਉਣ ਲੱਗੇ ਆ, ਪਤਾ ਨਹੀਂ ਕਾਰਨ ਨੂੰ ਉਹ ਘਰਦਿਆਂ ਨੂੰ ਪਤਾ ਉਹ ਧਰਨਾ ਕਾਹਦੇ ਲਾਇਆ ਉਹਨੇ।
ਉਹ ਕਹਿੰਦੇ ਕਿ ਕਦੀ ਉਧਰ ਭੇਜੀ ਜਾਂਦੇ, ਕਦੀ ਉਧਰ ਭੇਜੀ ਜਾਂਦੇ। ਕੋਈ ਪਹਿਲਾਂ ਵੀ ਕਦੇ ਸ਼ਿਕਾਇਤਾਂ ਵਗੈਰਾ ਆਈਆਂ ਸੀ ਇਹਨਾਂ ਤੇ, ਰਾਜੀਨਾਮਾ ਵਗੈਰਾ ਹੋਏ ਸੀਗੇ?
ਮੇਰੇ ਕੋਲ ਕੋਈ ਸ਼ਿਕਾਇਤ ਨਹੀਂ। ਪਹਿਲਾਂ ਆਲਰੇਡੀ ਆਈ, ਮੈਂ ਸਰਪੰਚ ਨਾਲ ਪਿੰਡ ਦੇ ਨਾਲ ਗੱਲ ਕੀਤੀ ਹੈ, ਕਹਿੰਦਾ ਮੇਰੇ ਕੋਲ ਰਾਤੀ ਆਏ ਸੀ ਉਹਨੇ ਤੀਵੀਂ ਆਦਮੀ, ਬਿਨਾਂ ਖਰਚੇ ਦਾ ਆਪਸ 'ਚ ਰੌਲਾ ਸੀ ਵੀ ਖਰਚਾ ਨਹੀਂ ਦਿੰਦਾ ਮੇਰੇ ਘਰ ਵਾਲਾ। ਉਹ ਕਹਿੰਦਾ ਮੈਂ ਸਵੇਰੇ ਬੁਲਾਇਆ ਵੀ ਸਵੇਰੇ ਦਸ ਵਜੇ ਆ ਜਾਓ, ਤੁਹਾਡਾ ਬਹਿ ਕੇ ਨਿਬੇੜ ਦਾਂਗੇ।
ਇੱਕ ਕਹਿੰਦੇ ਜੇ ਕੋਈ ਇਹ ਹਾਦਸੇ ਦਾ ਵੀ ਕਾਰਨ ਬਣਾਇਆ ਗਿਆ, ਕੁੜੀ ਨੂੰ ਪਹਿਲਾਂ ਕੋਈ ਫਨੈਲ ਵਗੈਰਾ ਪਿਲਾਈ ਗਈ, ਦੋਸ਼ ਲਾਇਆ ਜੀ ਉਹਨਾਂ ਦੇ।
ਉਹ ਤਾਂ ਭਾਜੀ ਪੋਸਟਮਾਰਟਮ ਕਰਾ ਸਕਦਾ ਨਾ ਵੀ ਕੀ ਹੋਇਆ।
ਤੇ ਜਿਹੜਾ ਐਕਸੀਡੈਂਟ ਹੋਇਆ ਗੱਡੀ ਨਾਲ, ਅਰੈਸਟ ਕਰ ਲਿਆ ਜੀ ਪੁਲਿਸ ਨੇ?
ਹਾਂਜੀ, ਉਹ ਸਿਟੀ ਅਰੈਸਟ ਹੋ ਗਿਆ, ਪਰਚਾ ਦਰਜ ਹੋ ਗਿਆ, ਸਿਟੀ ਦਰਜ ਹੋ
ਜਿਹਨਾਂ ਗੱਡੀ ਨਾਲ ਐਕਸੀਡੈਂਟ ਵੀ ਹੋਇਆ ਕਹਿੰਦੇ ਅਰੈਸਟ
ਦੱਸਿਓ, ਉਹਨਾਂ ਦਾ ਕਹਿਣਾ ਕਿ ਸਦਰ ਵਾਲੇ ਸਿਟੀ ਭੇਜ ਦਿੰਦੇ, ਸਿਟੀ ਵਾਲੇ ਸਦਰ ਭੇਜ ਦਿੰਦੇ, ਇਦਾਂ ਵੀ ਕੁਝ ਹੋਇਆ?
ਗਿਆ।
ਸਵੇਰ ਦਾ ਕਹਿੰਦੇ ਧੱਕੇ ਖਾ ਰਹੇ ਹੋ।
ਜਿਹੜਾ ਐਕਸੀਡੈਂਟ ਉਹ ਜਰਾ ਜਿਹੜਾ ਐਕਸੀਡੈਂਟ ਹੋਇਆ ਉਹ ਥਾਣੇ ਸਿਟੀ ਦੇ ਏਰੀਏ 'ਚ ਹੋਇਆ, ਪਰਚਾ ਦਰਜ ਉੱਥੇ ਹੋਣਾ, ਸਿਟੀ ਹੋਣਾ ਪਰਚਾ ਦਰਜ ਜਿਹੜਾ ਹੋਇਆ।
ਠੀਕ ਹੈ।
ਜਿਹੜਾ ਸਦਰ ਸਾਡੇ ਕੋਲ ਕੰਪਲੇਂਟ ਕੋਈ ਨਹੀਂ ਸੀ, ਆਏ ਸੀਗੇ, ਮੈਂ ਉਹਦੀ ਪੋਸਟਮਾਰਟਮ ਕਰਾਓ, ਜੇ ਉਹਨੂੰ ਜ਼ਹਿਰ ਦਿੱਤੀ ਹੋਈ, ਜੇ ਕੋਈ ਆਮ ਕੁੱਟਮਾਰ ਹੋਈ ਹੋਈ, ਉਹ ਪੋਸਟਮਾਰਟਮ ਜਾ ਜਾਣਾ, ਉਸ ਹੁਣ ਉਹ ਜੋ ਬਣਦੀ ਕਾਰਵਾਈ ਕਰ ਦਾਂਗੇ।
ਪਰ ਰਾਤ ਦੀਆਂ ਸਰ ਕੁੜੀ ਦੀਆਂ ਰਿਕਾਰਡਿੰਗਾਂ ਵੀ ਆ ਰਹੀਆਂ ਗਾ, ਇਹਨਾਂ ਪਰਿਵਾਰ ਵੱਲੋਂ ਦਿੱਤੀਆਂ ਜਾ ਰਹੀਆਂ ਕਿ ਕੁੜੀ ਨੂੰ ਰਾਤੀ ਜਿਹੜਾ ਹਰਾਸਮੈਂਟ ਵੀ ਕੀਤਾ, ਕੁੱਟਮਾਰ ਵੀ ਕੀਤੀ ਆ, ਕਾਫੀ ਕੁਝ ਕੀਤਾ ਵਾ, ਜਿਹਦੇ ਵਿੱਚ ਮਾਰਨ ਦੀ ਧਮਕੀ ਵੀ ਦਿੱਤੀ ਹੋਆ।
ਮੇਰੇ ਕੋਲ ਨਹੀਂ ਕੋਈ, ਮੇਰੇ ਕੋਲ ਕੋਈ ਨਹੀਂ ਆਈ ਹੈ। ਮੇਰੇ ਕੋਲ ਮੈਂ ਉਹਨੂੰ ਕਿਹਾ ਸੀ ਜੋ ਤੁਹਾਡੇ ਕੋਲ ਹੈਗਾ ਸਾਨੂੰ ਦੇ ਦਿਓ, ਪੈਨ ਡਰਾਈਵ 'ਚ ਪਾ ਕੇ ਅਸੀਂ ਦੇਖ ਲੈਂਦੇ ਹਾਂ।
ਤੇ ਹੁਣ ਕੀ ਗੱਲ ਨਿਬੜੀ ਇਹਨਾਂ ਦਾ ਧਰਨਾ ਧੁਰਨਾ ਮੁਕਾਉਣ ਦੀ ਜੀ?
ਹਾਂਜੀ, ਪੋਸਟਮਾਰਟਮ ਕਰਾਉਣ ਲੱਗੇ ਆ ਜੀ।
ਧਰਨਾ ਮੁਕਾਉਣ ਦੀ ਹੁਣ ਕੀ ਗੱਲ ਨਿਬੜੀ?
ਜਿਹੜਾ ਕਹਿੰਦੇ ਵੀ ਕੁੜੀ ਨੂੰ ਦਿੱਤਾ ਕੁਛ, ਉਹ ਅਸੀਂ ਬਿਆਨ ਲਿਖ ਕੇ ਪਰਚਾ ਦੇ ਦਿੰਦੇ ਤਿੰਨ ਸੌ ਛੇ ਦਾ ਜੋ ਬਣਦਾ ਹੋਇਆ, ਉਹ ਪੋਸਟਮਾਰਟਮ ਹੋ ਜੀ, ਪਤਾ ਲੱਗ ਜੂ ਕੀ ਬਣਦਾ।